ਦਿੱਲੀ ਵਿਖੇ ਹੋਈ ਆਮ ਆਦਮੀ ਪਾਰਟੀ ਦੀ ਹਾਰ ਸੰਬੰਧੀ ਮੰਥਨ ਮੀਟਿੰਗ ਕਰਨਗੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਗਿਆਰਾਂ ਫਰਵਰੀ ਨੂੰ ਸਮੇਤ ਮੁੱਖ ਮੰਤਰੀ, ਪੰਜਾਬ ਦੇ ਸਾਰੇ ਵਿਧਾਇਕ ਹੋਣਗੇ ਇਹਦੇ ਵਿੱਚ ਸ਼ਾਮਲ। ਸੋਮਵਾਰ ਨੂੰ ਦੋ ਵਜੇ ਦੇ ਲਗਭਗ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਨੀਲ ਗਰਗ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦਿੱਲੀ ਵਿਖੇ ਆਮ ਆਦਮੀ ਪਾਰਟੀ ਦੀ ਹੋਈ ਹਾਰ ਸੰਬੰਧੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਮੰਥਨ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਪੰਜਾਬ ਦੇ ਸਾਰੇ ਵਿਧਾਇਕ ਸਮੇਤ ਮੁੱਖ ਮੰਤਰੀ ਸ਼ਾਮਲ ਹੋਣਗੇ ਅਤੇ ਇਸ ਦੇ ਵਿੱਚ ਮੰਥਨ ਕੀਤਾ ਜਾਵੇਗਾ ਕਿ ਇਹ ਹਾਰ ਦਾ ਕਾਰਨ ਕੀ ਰਿਹਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਨੀਲ ਗਰਗ।
ਸਰ, ਇੱਕ ਮੀਟਿੰਗ ਰੱਖੀ ਗਈ ਹੈ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਸੁਪਰੀਮੋ, ਕੀ ਕਾਰਨ ਹੈ ਜੀ? ਸਾਰੇ ਜਿਹੜੇ ਕਿ ਐਮਐਲਏ ਤੇ ਮਾਨ ਸਾਹਿਬ ਵੀ ਜਿਹੜੇ ਕਿ ਉੱਥੇ ਸ਼ਾਮਿਲ ਹੋਣਗੇ ਇਸ ਮੀਟਿੰਗ 'ਚ।
ਦੇਖੋ, ਜਿੱਦਾਂ ਆਪਾਂ ਸਾਰੇ ਜਾਣਦੇ ਹਾਂ, ਹੁਣੇ-ਹੁਣੇ ਦਿੱਲੀ ਦਾ ਇਲੈਕਸ਼ਨ ਹੋ ਕੇ ਹਟਿਆ ਹੈਗਾ ਔਰ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਤਰਤਾਲੀ ਪਰਸੈਂਟ ਵੋਟਾਂ ਪਈਆਂ, ਪਰ ਸਾਡਾ ਜਿਹੜਾ ਨੰਬਰ ਸੀ ਉਹ ਮ, ਬਾਈ ਹੈਗਾ, ਮਤਲਬ ਸਾਰਥਕ ਆਪੋਜੀਸ਼ਨ ਦੀ ਭੂਮਿਕਾ ਦੇ ਵਿੱਚ ਅਸੀਂ ਹੈਗੇ ਹਾਂ। ਔਰ ਇਲੈਕਸ਼ਨ ਤੋਂ ਬਾਅਦ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਲਗਾਤਾਰ ਮੰਥਨ ਮੀਟਿੰਗਾਂ ਕਰ ਰਹੇ ਨੇ। ਉਹਨਾਂ ਨੇ ਆਪਣੇ ਜਾਣੀ ਕਿ ਕੁਲੀਗਸ ਦੇ ਨਾਲ ਦਿੱਲੀ ਦੇ ਵਿੱਚ ਵੀ ਮੀਟਿੰਗਾਂ ਕੀਤੀਆਂ, ਦਿੱਲੀ ਦੇ ਐਮਐਲਏ ਸਾਹਿਬਾਨ ਨਾਲ ਵੀ ਮੀਟਿੰਗਾਂ ਕੀਤੀਆਂ, ਕਿਉਂਕਿ ਪੰਜਾਬ ਦੀ ਲੀਡਰਸ਼ਿਪ ਔਰ ਪੰਜਾਬ ਦੇ ਐਮਐਲਏ ਦਾ ਬੜਾ ਮਹੱਤਵਪੂਰਨ ਯੋਗਦਾਨ ਸੀ ਉੱਥੇ ਇਸ ਕੰਪੇਨ ਦੇ ਵਿੱਚ। ਲਗਾਤਾਰ ਕਾਫੀ ਸਮਾਂ ਉਹਨਾਂ ਨੇ ਕੰਮ ਕੀਤਾ ਤੇ ਉਹਨਾਂ ਦਾ ਜਿਹੜਾ ਫੀਡਬੈਕ ਉਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ। ਇਸੇ ਕਰਕੇ ਜਾਣੀ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜਿਹੜੇ ਸਾਡੇ ਐਮਐਲਏ ਨੇ, ਉਹ ਕੱਲ੍ਹ ਨੂੰ ਦਿੱਲੀ ਜਾ ਰਹੇ ਨੇ। ਉਹਨਾਂ ਦੇ ਨਾਲ ਵੀ ਮੰਥਨ ਮੀਟਿੰਗ ਕੀਤੀ ਜਾਏਗੀ ਤਾਂ ਕਿ ਉਹਨਾਂ ਦਾ ਵੀ ਫੀਡਬੈਕ ਲਿਆ ਜਾ ਸਕੇ, ਜਿਹੜਾ ਦਿੱਲੀ ਇਲੈਕਸ਼ਨ ਹੋ ਕੇ ਹਟਿਆ, ਕਿਸ ਚੀਜ਼ ਦੀ ਕਮੀ ਰਹੀ, ਕਿਹੜੀ ਚੀਜ਼ ਉਹਨਾਂ ਦੀ ਆਬਜ਼ਰਵੇਸ਼ਨ ਹੈਗੀ ਹੈ, ਤਾਂ ਕਿ ਅਗਲੀ ਸਟ੍ਰੈਟਜੀ ਜਿਹੜੀ ਬਣਾਈ ਜਾ ਸਕੇ, ਕਿਉਂਕਿ ਇਲੈਕਸ਼ਨ ਤੇ ਲਗਾਤਾਰ ਚੱਲਦੇ ਹੀ ਰਹਿੰਦੇ ਹੈ, ਕਿਤੇ ਨਾ ਕਿਤੇ ਇਲੈਕਸ਼ਨ ਹੁੰਦਾ ਹੀ ਰਹਿੰਦਾ, ਤਾਂ ਕਿ ਜਿਹੜੀਆਂ ਸਾਡੀਆਂ ਕਮੀਆਂ ਨੇ ਉਹਨਾਂ ਨੂੰ ਅਸੀਂ ਦੂਰ ਕਰ ਸਕੀਏ। ਇਸ ਪਰਪਸ ਦੇ ਵਾਸਤੇ ਇਹ ਜਿਹੜੀ ਮੀਟਿੰਗ ਹੈ ਉਹ ਦਿੱਲੀ ਦੇ ਵਿੱਚ ਸੱਦੀ ਹੈ।
ਸਰ, ਕਾਰਨ ਕੀ ਮੰਨਦੇ ਹੋ ਹਾਰ ਦਾ ਜੀ? ਅ, ਪੰਜਾਬ ਵਿੱਚ ਵਿਧਾਇਕਾਂ ਤੇ ਸਵਾਲ ਖੜੇ ਹੁੰਦੇ ਨੇਗੇ, ਕੀ ਕਾਰਨ ਮੰਨਦੇ ਹੋ ਇਸ ਹਾਰ ਦਾ ਜੀ?
ਨਹੀਂ, ਦੇਖੋ, ਪਤਾ ਕੀ ਹੈ ਜੀ, ਹਾਰ ਦਾ ਮੰਥਨ ਕਰਨ ਵਾਸਤੇ ਹੀ ਤਾਂ ਇਹ ਮੀਟਿੰਗਾਂ ਸੱਦੀਆਂ ਹੈਗੀਆਂ ਨੇ, ਠੀਕ ਹੈ ਨਾ? ਉੱਥੇ ਹੀ ਇਹ ਚੀਜ਼ ਉੱਭਰ ਕੇ ਸਾਹਮਣੇ ਆਏਗੀ ਕਿ ਸਾਡਾ ਜਿਹੜਾ ਕੰਪੇਨ ਸੀ ਉਹਨੂੰ ਚਲਾਉਣ ਦੇ ਵਿੱਚ ਕਿਤੇ ਕੋਈ ਦਿੱਕਤ ਰਹੀ ਜਾਂ ਕੋਈ ਗੱਲ ਜਿਹੜੀ ਹੈਗੀ ਹੈ ਅਸੀਂ ਆਪਣੇ ਜਾਣੀ ਕਿ ਵੋਟਰਾਂ ਤੱਕ ਉਹ ਨਹੀਂ ਪਹੁੰਚਾ ਸਕੇ, ਉਹਦੀ ਕਮੀ ਰਹੀ, ਜਾਂ ਕੋਈ ਹੋਰ ਕਿਹੜੀ ਕਮੀ ਸੀ, ਉਸ ਨੂੰ ਦੂਰ ਕਰਨ ਵਾਸਤੇ ਇਹ ਮੰਥਨ ਮੀਟਿੰਗਾਂ ਹੁੰਦੀਆਂ। ਇਹ ਮੀਟਿੰਗ ਨੂੰ ਹੋ ਲੈਣ ਦਿਓ, ਉਸ ਤੋਂ ਬਾਅਦ ਜਿਹੜੀ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ ਉਹ ਅਸੀਂ ਮੀਡੀਆ ਦੇ ਨਾਲ ਵੀ ਸ਼ੇਅਰ ਕਰਾਂਗੇ।
ਵਿਧਾਇਕਾਂ ਦੇ ਨਾਲ ਨਾਲ ਹੋਰ ਕਿਹੜੇ ਸ਼ਾਮਿਲ ਹੋਣਗੇ ਜੀ ਇਸ ਮੀਟਿੰਗ 'ਚ ਜੀ?
ਨਹੀਂ, ਹੁਣ ਕੱਲ੍ਹ ਦੀ ਮੀਟਿੰਗ ਦੇ ਵਿੱਚ ਤੇ ਵਿਧਾਇਕ ਸੱਦੇ ਆ ਤੇ ਉਸ ਤੋਂ ਅਗਲੀ ਮੀਟਿੰਗ ਦੇ ਵਿੱਚ ਜਿਹੜੇ ਸੰਗਠਨ ਦੇ ਬਾਕੀ ਲੋਕ ਨੇ ਉਹਨਾਂ ਨੂੰ ਵੀ ਸੱਦਿਆ ਜਾਊਗਾ।
ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਤਿਆਰੀ ਹੈਗੀ ਅੱਗੇ ਆਉਣ ਵਾਲੀ ਇਲੈਕਸ਼ਨ ਨੂੰ ਲੈ ਕੇ?
ਦੇਖੋ, ਪੰਜਾਬ ਦੇ ਵਿੱਚ ਤੇ ਨੈਚੁਰਲੀ ਇਸ ਮੰਥਨ ਮੀਟਿੰਗ ਦੇ ਵਿੱਚੋਂ ਵੀ ਬਹੁਤ ਕੁਝ ਉੱਭਰ ਕੇ ਸਾਹਮਣੇ ਆਏਗਾ ਔਰ ਪੰਜਾਬ ਦੇ ਵਿੱਚ ਹੀ ਅਗਲੇ ਦੋ ਸਾਲਾਂ ਬਾਅਦ ਇਲੈਕਸ਼ਨ ਹੋਣਾ ਆ, ਠੀਕ ਹੈ। ਜਿਹੜਾ ਮਾਨ ਸਾਹਿਬ ਦੀ ਸਰਕਾਰ ਹੈ, ਜਿਹੜਾ ਸਾਡਾ ਮੇਨ ਏਜੰਡਾ ਹੈਗਾ ਲੋਕਾਂ ਨੂੰ ਅੱਛੀ ਜਾਣੀ ਕਿ ਸਿਹਤ ਸਹੂਲਤਾਂ ਦੇਣਾ, ਬੱਚਿਆਂ ਨੂੰ ਅੱਛੀ ਤੇ ਫ੍ਰੀ ਪੜ੍ਹਾਈ ਦੇਣਾ, ਰੋਜ਼ਗਾਰ ਦੇਣਾ, ਬਿਜਲੀ ਦੇਣਾ, ਉਹਦੇ ਤੇ ਬਾਖੂਬੀ ਵਧੀਆ ਕੰਮ ਕਰ ਰਹੀ ਹੈ ਮਾਨ ਸਾਹਿਬ ਦੀ ਸਰਕਾਰ। ਨੈਚੁਰਲੀ ਹੈ ਵੀ ਅਗਲੀ ਜਿਹੜੀ ਹੈਗੇ ਇਲੈਕਸ਼ਨ ਜਦੋਂ ਪੰਜਾਬ ਦੇ ਵਿੱਚ ਹੋਏਗੀ, ਉਹਦੀ ਕੰਪੇਨ ਚਲਾਉਣ ਦੇ ਵਿੱਚ ਇਹ ਜਿਹੜਾ ਮੰਥਨ ਮੀਟਿੰਗ ਹੈ ਉਹ ਵੀ ਕਾਫੀ ਵੱਡਾ ਰੋਲ ਅਦਾ ਕਰਨਗੇ।